ਵਾਹਨ ਚਾਲਕਾਂ ਲਈ ਬੇਹਦ ਜ਼ਰੂਰੀ ਖਬਰ ਜਲਦੀ ਕਰਵਾ ਲਵੋ ਆਪਣੇ ਵਾਹਨ ਦਾ ਇੰਸ਼ੋਰੈਂਸ ਨਹੀਂ ਤਾਂ ਨਹੀਂ ਮਿਲੇਗਾ ਪੈਟਰੋਲ ਨਾਲ ਹੀ ਲੱਗੇਗਾ ਭਾਰੀ ਜੁਰਮਾਨਾ ਸਾਡੇ ਦੇਸ਼ ਵਿੱਚ ਅਗਰ ਤੁਸੀਂ ਸੜਕ ਉੱਤੇ ਵਾਹਨ ਚਲਾਉਣਾ ਹੈ ਤਾਂ ਤੁਹਾਨੂੰ ਵਾਹਨ ਦੇ ਕਾਗਜ਼ਾਤ ਪੂਰੇ ਰੱਖਣੇ ਪੈਣਗੇ ਲੇਕਿਨ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਆਪਣੇ ਵਾਹਨਾਂ ਦੇ ਕਾਗਜ਼ ਦੇ ਜਿਹੜੇ ਉਹ ਪੂਰੇ ਨਹੀਂ ਰੱਖਦੇ ਜਿਸ ਨੂੰ ਲੈ ਕੇ ਹੁਣ ਸਰਕਾਰ ਦੇ ਵੱਲੋਂ ਲਗਾਤਾਰ ਸਖਤੀ ਆ ਜਿਹੜੀ ਉਹ ਕੀਤੀ ਜਾ ਰਹੀ ਹੈ ਪਹਿਲਾਂ ਇਹ ਨਿਯਮ ਲਾਗੂ ਕੀਤਾ ਜਾਂਦਾ ਕਿ ਬਿਨਾ ਹੈਲਮਟ ਤੋਂ ਟੂ-ਵੀਲਰ ਵਾਲਿਆਂ ਨੂੰ ਪੈਟਰੋਲ ਨਹੀਂ ਮਿਲੇਗਾ ਤਾਂ ਹੁਣ ਇੱਕ ਹੋਰ ਨਿਯਮ ਆ ਜਿਹੜਾ ਉਹ ਲਾਗੂ ਹੋ ਰਿਹਾ ਹੈ ਕਿ ਬਿਨਾ ਥਰਡ پارٹی ਇੰਸ਼ੋਰੈਂਸ ਤੋਂ ਕਿਸੇ ਵੀ ਕਾਰ ਜਾਂ ਫਿਰ ਮੋਟਰਸਾਈਕਲ ਦੇ ਵਿੱਚ ਪੈਟਰੋਲ ਡੀਜ਼ਲ ਨਹੀਂ ਪਾਇਆ ਜਾਵੇਗਾ ਅਤੇ ਇਸ ਮਾਮਲੇ ਨੂੰ ਲੈ ਕੇ ਭਾਰੀ ਜੁਰਮਾਨਾ ਲਾਉਣ ਦੀ ਵੀ ਤਿਆਰੀ ਅਜੇ ਡੀ ਉਹ ਕੀਤੀ ਜਾ ਰਹੀ ਹੈ ਤਾਂ ਤੁਹਾਡੇ ਲਈ ਇੱਕ ਬੇहद ਜ਼ਰੂਰੀ ਖਬਰ ਸਾਂਝੀ ਕਰ ਰਿਹਾ ਹਾਂ ਜੇ ਤੁਹਾਨੂੰ ਸੜਕ ਉੱਤੇ ਆਪਣੀ ਕਾਰ ਬਾਈਕ ਜਾਂ ਸਕੂਟਰ ਨੂੰ ਚਲਾਉਣਾ ਹੈ ਤਾਂ ਥਰਡ ਪਾਰਟੀ ਬੀਮਾ ਕਰਵਾਉਣਾ ਹੁਣ ਜ਼ਰੂਰੀ ਹੋ ਗਿਆ ਹੈ ਜੇਕਰ ਤੁਹਾਡੇ ਵਾਹਨ ਦਾ ਥਰਡ ਪਾਰਟੀ ਬੀਮਾ ਨਹੀਂ ਹੈ ਤਾਂ ਤੁਹਾਨੂੰ ਪੈਟਰੋਲ ਪੰਪ ਉੱਤੇ ਪੈਟਰੋਲ ਜਾਂ ਫਿਰ ਡੀਜ਼ਲ ਨਹੀਂ ਮਿਲੇਗਾ ਨਵੇਂ ਨਿਯਮਾਂ ਅਨੁਸਾਰ ਵਾਹਨਾ ਦੀ ਬੀਮਾ ਜ਼ਰੂਰੀ ਹੋ ਗਈ ਹੈ ਅਤੇ ਬਿਨਾ ਬੀਮਾ ਤੋਂ ਜਿਹੜੇ ਲੋਕ ਘੁੰਮ ਰਹੇ ਨੇ ਉਹਨਾਂ ਉੱਤੇ ਭਾਰੀ ਜੁਰਮਾਨਾ ਵੀ ਲਗਾਇਆ ਜਾਵੇਗਾ ਨਵੇਂ ਨਿਯਮਾਂ ਅਨੁਸਾਰ ਤੁਸੀਂ ਆਪਣੇ ਵਾਹਨ ਲਈ ਵੈਧ ਥਰਡ ਪਾਰਟੀ ਬੀਮੇ ਤੋਂ ਬਿਨਾ ਪੈਟਰੋਲ ਜਾਂ ਡੀਜ਼ਲ ਨਹੀਂ ਖਰੀਦ ਸਕਦੇ ਤੁਹਾਨੂੰ ਸਿਰਫ ਤੇਲ ਹੀ ਨਹੀਂ ਸਗੋ ਫਾਸਟੈਗ ਲਈ ਵੀ ਬੀਮਾ ਦੇ ਕਾਗਜ਼ਾਤ ਨੇ ਜਿਹੜੇ ਉਹ ਦਿਖਾਉਣੇ ਪੈਣਗੇ ਇਸ ਦਾ ਮਤਲਬ ਹੈ ਕਿ ਅਗਰ ਤੁਹਾਡੇ ਵਾਹਨ ਕੋਲ ਇੱਕ ਵੈਧ ਥਰਡ ਪਾਰਟੀ ਇੰਸ਼ੋਰੈਂਸ ਪਾਲਿਸੀ ਹੈ ਤਾਂ ਹੀ ਤੁਹਾਨੂੰ ਫਾਸਟੈਗ ਲਿੰਕ ਕਰਨ ਦੀ ਸੁਵਿਧਾ ਮਿਲੇਗੀ ਅਤੇ ਜੇਕਰ ਤੁਹਾਡੇ ਕੋਲ ਥਰਡ ਪਾਰਟੀ ਬੀਮੇ ਦਾ ਸਬੂਤ ਹੈ ਤਾਂ ਤੁਸੀਂ ਤੇਲ ਵੀ ਖਰੀਦ ਸਕੋਗੇ ਅਤੇ ਹੋਰ ਲਾਭ ਵੀ ਪ੍ਰਾਪਤ ਕਰ ਸਕੋਗੇ ਜੇਕਰ ਤੁਸੀਂ ਬਿਨਾਂ ਬੀਮੇ ਤੋਂ ਆਪਣੇ ਵਾਹਨ ਨੂੰ ਸੜਕ ਉੱਤੇ ਚਲਾਉਂਦੇ ਫੜੇਗੇ ਤਾਂ ਤੁਹਾਨੂੰ ਵੱਡਾ ਜੁਰਮਾਨਾ ਲਾਉਣ ਦੀ ਵੀ ਤਿਆਰੀ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਸਰਕਾਰ ਨੇ ਵਾਹਨਾਂ ਦੇ ਲਈ ਤੇਲ ਖਰੀਦਣ ਫਾਸਟੈਗ ਅਤੇ ਪ੍ਰਦੂਸ਼ਣ ਅਤੇ ਲਾਇਸੈਂਸ ਸਰਟੀਫਿਕੇਟ ਪ੍ਰਾਪਤ ਕਰਨ ਦੇ ਲਈ ਇੰਸ਼ੋਰੈਂਸ ਦੇ ਸਬੂਤ ਦਿਖਾਉਣੇ ਲਾਜ਼ਮੀ ਕਰ ਦਿੱਤੇ ਨੇ ਭਾਰਤ ਵਿੱਚ ਸਾਰੇ ਵਾਹਨਾਂ ਲਈ ਥਰਡ ਪਾਰਟੀ ਬੀਮਾ ਲਾਜ਼ਮੀ ਹੋ ਗਿਆ ਹੈ ਇਸ ਵਿੱਚ ਦੋ ਪਹੀਆ ਵਾਹਨ ਅਤੇ ਚਾਰ ਪਹੀਆ ਵਾਹਨ ਸ਼ਾਮਲ ਨੇ ਜੇਕਰ ਤੁਹਾਡੇ ਕੋਲ ਕਾਰ ਬਾਈਕ ਜਾਂ ਸਕੂਟਰ ਹੈ ਤਾਂ ਅੱਜ ਹੀ ਆਪਣਾ ਬੀਮਾ ਚੈੱਕ ਕਰ ਲਓ ਅਗਰ ਤੁਹਾਡੇ ਵਾਹਨ ਦਾ ਬੀਮਾ ਨਹੀਂ ਹੈ ਤਾਂ ਤੁਸੀਂ ਉਸ ਦਾ ਇੰਸ਼ੋਰੈਂਸ ਆ ਜਿਹੜਾ ਉਹ ਜਲਦ ਤੋਂ ਜਲਦ ਕਰਵਾ ਲਓ ਹੁਣ ਭਾਰਤੀ ਸੜਕਾਂ ਉੱਤੇ ਥਰਡ ਪਾਰਟੀ ਬੀਮੇ ਤੋਂ ਬਿਨਾਂ ਵਾਹਨ ਚਲਾਉਣਾ ਗੈਰ ਕਾਨੂੰਨੀ ਹੈ ਇਸ ਲਈ ਤੁਹਾਨੂੰ ਭਾਰੀ ਜੁਰਮਾਨਾ ਵੀ ਭਰਨਾ ਪੈ ਸਕਦਾ ਹੈ ਥਰਡ ਪਾਰਟੀ ਇੰਸ਼ੋਰੈਂਸ ਤੁਹਾਡੇ ਵਾਹਨ ਦੁਆਰਾ ਕਿਸੇ ਤੀਜੀ ਧਿਰ ਨੂੰ ਹੋਏ ਨੁਕਸਾਨ ਤੋਂ ਵੀ ਢੋਡੀ ਰੱਖਿਆ ਕਰਦਾ ਹੈ ਜੇਕਰ ਤੁਸੀਂ ਕਿਸੇ ਦੁਰਘਟਨਾ ਦਾ ਸ਼ਿਕਾਰ ਹੋ ਜਾਂਦੇ ਹੋ ਤਾਂ ਤੁਹਾਡਾ ਥਰਡ ਪਾਰਟੀ ਬੀਮਾ ਤੀਜੀ ਧਿਰ ਨੂੰ ਹੋਏ ਨੁਕਸਾਨ ਨੂੰ ਕਵਰ ਕਰਦਾ ਹੈ ਅਗਰ ਮੋਟਰ ਵਹੀਕਲ ਐਕਟ ਦੀ ਗੱਲ ਕਰੀਏ ਤਾਂ ਉਸ ਅਨੁਸਾਰ ਸੜਕ ਉੱਤੇ ਚੱਲਣ ਵਾਲੇ ਸਾਰੇ ਵਾਹਨਾਂ ਲਈ ਥਰਡ ਪਾਰਟੀ ਇੰਸ਼ੋਰੈਂਸ ਕਵਰੇਜ ਹੋਣਾ ਲਾਜ਼ਮੀ ਹੈ ਸਰਕਾਰ ਨੇ ਨਵਾਂ ਬੀਮਾ ਖਰੀਦਣ ਸਮੇ ਫਾਸਟੈਗ ਨੂੰ ਇੱਕ ਵੈਧ ਤੀਜੀ ਧਿਰ ਬੀਮਾ ਪਾਲਸੀ ਨਾਲ ਜੋੜਨਾ ਵੀ ਲਾਜ਼ਮੀ ਕਰ ਦਿੱਤਾ ਹੈ ਇਸ ਦਾ ਮਤਲਬ ਹੈ ਕਿ ਵਾਹਨ ਵਿੱਚ ਤੇਲ ਭਰਨ ਤੋਂ ਪਹਿਲਾਂ ਵੀ ਤੁਹਾਨੂੰ ਪੈਟਰੋਲ ਪੰਪਾ ਉੱਤੇ ਇਸ ਦੇ ਸਬੂਤ ਨੇ ਜਿਹੜੇ ਉਹ ਦਿਖਾਉਣੇ ਪੈਣਗੇ ਅਤੇ ਅਕਸਰ ਹੀ ਹਰ ਤੀਜੀ ਜ਼ਾਦੇੜੀ ਉਸ ਦੀ ਜਾਂਚ ਫਾਸਟੈਗ ਸਿਸਟਮ ਰਾਹੀਂ ਕੀਤੀ ਜਾਂਦੀ ਹੈ ਅਜਿਹੀ ਸਥਿਤੀ ਵਿੱਚ ਫਾਸਟੈਗ ਨੂੰ ਵੀ ਬੀਮੇ ਦੇ ਨਾਲ ਲਿੰਕ ਕਰਨਾ ਪਵੇਗਾ ਤਾਂ ਲਗਾਤਾਰ ਮੋਟਰ ਵਹੀਕਲ ਐਕਟ ਦੇ ਵਿੱਚ ਤਬਦੀਲੀਆਂ ਨੇ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ ਆਮ ਲੋਕਾਂ ਲਈ ਨਵੇਂ-ਨਵੇਂ ਕਾਨੂੰਨ ਨੇ ਜਿਹੜੇ ਹੋ ਲਿਆਂਦੇ ਜਾ ਰਹੇ ਨੇ